ਸਵਾਗਤ ਆ ਦੋਸਤੋ Azad dairy farm ਦੇ ਵਿੱਚ। ਜੇ ਕਿਸੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨੰਬਰਾਂ ਨਾਲ ਸੰਪਰਕ ਕਰ ਸਕਦਾ ਹੈ। ਮੇਰਾ ਮੋਬਾਈਲ ਨੰਬਰ ਸਤਾਨਵੇਂ ਅੱਠ ਸੌ ਦੋ ਜ਼ੀਰੋ ਬਵੰਜਾ ਤੇਰਾਂ। ਅੱਜ ਦੀ ਵੀਡੀਓ ਦੋਸਤੋ ਪਿੰਡ ਲੋਪੋ ਦੀ ਆ, ਤਹਿਸੀਲ ਨੂੰ ਨਿਹਾਲ ਸਿੰਘ ਵਾਲਾ ਪੈਂਦਾ, ਜ਼ਿਲ੍ਹਾ ਦੋਸਤੋ ਮੋਗਾ ਰਹਿੰਦਾ। ਲੋਪੋ ਦੋਸਤੋ ਬੱਧਨੀ ਕਲਾਂ ਦੇ ਬਿਲਕੁਲ ਨਾਲ ਹੀ ਰਹਿੰਦਾ ਪਿੰਡ, ਮੋਗੇ ਜ਼ਿਲ੍ਹੇ ਦਾ ਪਿੰਡ ਆ। ਅੱਜ ਦੀ ਵੀਡੀਓ ਵਿੱਚ ਬਾਈ ਕੋਲ ਪੰਜ ਨਗ ਵਿਕਾਊ ਆ ਜਿਹੜੇ ਆਪਾਂ ਸਾਹਮਣੇ ਸਕਰੀਨ ਤੇ ਦੇਖ ਰਹੇ ਆ। ਡਿਟੇਲ ਆਪਾਂ ਪ੍ਰੋਪਰ ਬਾਈ ਤੋਂ ਲਵਾਂਗੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਰਿਕੁਐਸਟ ਕਰਾਂਗੇ, ਜਿਹੜੇ ਵੀਰਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਸਬਸਕ੍ਰਾਈਬ ਕਰ ਦਿਓ ਤੇ ਨਾਲ ਲੱਗਦਾ ਘੰਟੀ ਦਾ ਬਟਨ ਵੀ ਦਬਾ ਦਿਓ ਤੇ ਫੇਸਬੁੱਕ ਤੇ ਦੇਖਣ ਵਾਲੇ ਫੇਸਬੁੱਕ ਤੇ ਫੋਲੋ ਕਰ ਦਿਓ। ਆਜੀ ਬਈ, ਸਤਿ ਸ੍ਰੀ ਅਕਾਲ ਬਈ, ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਵੀਰੇ ਆਪਣਾ ਤਾਂ ਪ੍ਰਦੀਪ ਸਿੰਘ ਆ। ਆਪਾਂ ਅੱਜ ਲੋਪੋ ਤੋਂ ਵੀਡੀਓ ਬਣਾ ਰਹੇ ਆ। ਆਪਣਾ ਪਿੰਡ ਦਾ ਰਸੂਲਪੁਰ ਆ। ਨਾਮ ਬਾਈ ਦਾ ਹੈਗਾ ਬੇਅੰਤ ਸਿੰਘ।
ਠੀਕ ਹੈ ਬਈ।
ਤੇ ਨੰਬਰ ਆਪਾਂ ਕੰਟੈਕਟ ਨੰਬਰ ਬਾਅਦ ਚ ਸਕਰੀਨ ਤੇ ਲਾ ਦਿਓ ਤੁਸੀਂ, ਜਾਂ ਕਹੋ ਤਾਂ ਬੋਲ ਦਿੰਦਾ।
ਬੋਲ ਦੋ, ਬੋਲ ਦੋ ਤੁਸੀਂ ਨੰਬਰ ਬਾਈ ਦਾ।
ਅਠਾਨਵੇਂ ਇੱਕ ਬਿਆਲੀ ਛਿਆਨਵੇਂ ਚਾਰ ਪਚਾਸੀ।
ਇੱਕ ਵਾਰੀ ਬੋਲ ਦੋ।
ਅਠਾਨਵੇਂ ਇੱਕ ਬਿਆਲੀ ਛਿਆਨਵੇਂ ਚਾਰ ਪਚਾਸੀ।
ਠੀਕ ਆ ਦੋਸਤੋ, ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਰਹੂਗਾ, ਬਾਈ ਦੇ ਦੋਸਤ ਦੇ ਘਰੋਂ ਆ। ਤੇ ਸ਼ੁਰੂ ਕਰ ਲੱਗੇ ਵੀ ਇੱਕ ਨੰਬਰ ਤੋਂ, ਕਿਹੜੇ ਪਾਸੋਂ ਕਰ ਲਈਏ? ਇੱਧਰੋਂ ਹੀ ਕਰ ਲਾ ਫਿਰ ਕਰਨੀ ਤਾਂ।
ਇਹ ਵੀਰੇ ਸਾਹੀਵਾਲ ਆ ਤੇ ਉੱਚੇ ਬੱਚੇ ਦੀ ਆ, ਬਾਰਾਂ ਕਿਲੋ ਦੁੱਧ ਆ ਵੀਰੇ ਨੈਟ।
ਠੀਕ ਆ। ਠੀਕ ਆ। ਠੀਕ ਆ।
ਤੇ ਇਹ ਵੀਰੇ ਦੂਜੇ ਕਸੂਏ।
ਤੇ ਕਿੰਨਵਾਂ ਸੂਆ? ਦੂਜੇ ਸੂਏ।
ਹਾਂਜੀ ਵੀਰੇ।
ਚਵਾਈ ਚੂਈ ਕਿਵੇਂ ਥਣਾ ਥਣਾ?
ਚਵਾਈ ਚੂਈ ਵੀਰੇ ਜਮਾ ਓਕੇ, ਬੁੜੀਆਂ ਚੋਂਦੀਆਂ ਕੋਈ
ਠੀਕ ਹੈ, ਸਹੀ ਹੈ। ਤੇ ਬਾਰਾਂ ਕਿਲੋ ਭਾਵੇਂ ਕੋਈ ਦੋ ਟਾਈਮ ਚੋਲੇ।
ਵੀਰੇ, ਭਾਵੇਂ ਚਾਰ ਟਾਈਮ ਚੋਲੇ।
ਠੀਕ ਹੈ, ਸਹੀ ਹੈ। ਤੋਰ ਦੋਸਤੋ, ਸਾਹੀਵਾਲ ਦੂਜਾ ਸੂਆ, ਬਾਰਾਂ ਕਿਲੋ ਨੈਟ ਦੁੱਧ ਤਿਆਰ ਆ, ਭਾਵੇਂ ਤੁਸੀਂ ਦੋ ਟਾਈਮ ਚਵਾਈ ਕਰ ਲਓ। ਬੱਚਾ ਵੀ ਇਹਦਾ ਤੁਹਾਨੂੰ ਦਿਖਾ ਦਾਂਗੇ, ਚਵਾਈ ਦੀ ਓਕੇ ਆ।
ਉਹ ਬੱਚਾ ਵੀਰੇ ਇਹਦਾ,
ਥਣਾਂ ਦੇ ਸਾਈਜ਼ ਵੀ ਚੈੱਕ ਕਰ ਲਓ, ਥਣਾਂ ਦੇ ਸਾਈਜ਼ ਵੀ ਸੋਹਣੇ ਆ।
ਬੱਚੇ ਦਾ ਬੜਾ ਕਰਦੀ ਹੈ
ਠੀਕ ਹੈ, ਸਹੀ ਹੈ ਦੋਸਤੋ, ਤੁਹਾਨੂੰ ਪਤਾ ਹੀ ਹੈ ਵੀ ਸਾਹੀਵਾਲ ਬੱਚੇ ਦਾ ਜ਼ਿਆਦਾ ਕਰਦੇ ਆ। ਬੱਚਾ ਦੇਖ ਸਕਦੇ ਹੋ। ਬੱਚਾ ਕੀ ਆ ਬਈ ਮਗਰ?
ਬੱਚਾ ਵੀਰੇ।
ਮਗਰ ਬੱਚਾ, ਬੱਚਾ ਦੋਸਤੋ ਦੇਖ ਸਕਦੇ ਹੋ ਤੁਸੀਂ। ਮਾੜਾ ਜਿਹਾ ਤੈਨੂੰ ਕਰਦੀ ਮੂੰਹ ਨਾਲ ਲਾਈ। ਸਹੀ ਹੈ, ਮਗਰ ਬੱਚਾ ਤੇ ਥਣਾਂ ਸਾਈਜ਼ ਵੀ ਦਿਖਾ ਦਿੰਦੇ ਆ। ਸਾਹੀਵਾਲ ਦਾ ਦੁੱਧ ਦੋਸਤੋ ਐਚ ਐਫ ਦੇ ਮੁਕਾਬਲੇ ਸੰਘਣਾ ਹੀ ਹੁੰਦਾ ਹੈਗਾ, ਮੱਝਾਂ ਵਰਗਾ ਦੁੱਧ ਹੁੰਦਾ ਇਹਨਾਂ ਦਾ ਕਰਮ ਵਾਲੀਆਂ ਦਾ। ਬੱਚੇ ਦਾ ਜ਼ਿਆਦਾ ਕਰਦੇ ਆ, ਤੁਹਾਨੂੰ ਪਤਾ ਹੀ ਆ। ਤੇ ਮੁੱਲ ਬਈ ਇਹਦਾ ਕੀ ਰਹਿਣ ਲੱਗਾ?
ਅਠਾਈ ਹਜ਼ਾਰ ਦੀ ਦੇ ਦਾਂਗੇ,
ਮਾਣ ਤਾਣ ਹੋ ਜਾਊਗਾ ਅਠਾਈ ਚੋਂ?
ਕਰ ਦਾਂਗੇ ਵੀਰੇ।
ਸਹੀ ਹੈ, ਮੁੱਲ ਅਠਾਈ ਹਜ਼ਾਰ ਦੋਸਤੋ, ਮਾਣ ਤਾਣ ਹੋ ਜਾਊਗਾ। ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ। ਇੱਕ ਨੰਬਰ ਸਾਹੀਵਾਲ, ਬਾਰਾਂ ਕਿਲੋ ਦੁੱਧ। ਅੱਗੇ ਚੱਲਦੇ ਆਂ ਬਾਈ, ਦੋ ਨੰਬਰ ਤੋਂ ਸ਼ੁਰੂ ਕਰ ਲਈਏ। ਇੱਥੋਂ ਹੀ ਕਰ ਲਾ ਦੋ ਨੰਬਰ। ਇਹ ਬਈ ਇਹਦੀ ਕੀ ਡਿਟੇਲ ਆ?
ਇਹ ਥੱਲੇ ਨੌ ਕਿਲੋ ਦੁੱਧ ਆ ਵੀਰੇ।
ਠੀਕ ਹੈ, ਸੂਆ ਕਹਿੰਦਾ ਮੈਂ ਇਹਦਾ,
ਤੇ ਸੂਆ ਇਹਦਾ ਵੀ ਵੀਰੇ ਦੂਜਾ ਹੀ ਹੋਊ।
ਮਗਰ ਕੀ ਇਹਦੇ?
ਮਗਰ ਇਹਦੇ ਕੁਛ ਨਹੀਂ
ਠੀਕ।
ਮਗਰ
ਸੂਈ ਨੂੰ ਕਿੰਨਾ ਸਮਾਂ ਹੋ ਗਿਆ?
ਵੀਰੇ ਲਿਆਂਦੀ ਆ ਬਾਈ ਨੇ, ਕੋਈ ਪਤਾ ਨਹੀਂ ਗਾ ਵੀ ਕਿੰਨਾ ਟਾਈਮ ਹੋ ਗਿਆ, ਦੋ ਮਹੀਨੇ ਲਾ ਲੇ ਕੋਈ ਤਿੰਨ ਮਹੀਨੇ ਲਾ ਲੇ।
ਠੀਕ ਹੈ, ਸਹੀ ਹੈ। ਠੀਕ ਹੈ, ਥਣਾ ਥੁਣਾ ਦੀ ਕਿਵੇਂ?
ਤੇ ਥਣਾ ਦੀ ਓਕੇ ਆ ਵੀਰੇ। ਇਹਦੇ ਇਹਦੇ ਕਬਹਿਣੀ ਵਾਲੇ ਆਹ ਥਣ ਚੋਂ ਵੀਰੇ ਥੋੜੀ ਜਿਹੀ ਧਾਰਾ ਘੱਟ ਆ, ਦੋ ਤਿੰਨ ਕੀ ਮੰਨ ਕੇ ਚੱਲ।
ਉਹ ਠੀਕ ਆ, ਮੂਹਰਲੇ ਪਾਸੋਂ।
ਹਾਂਜੀ ਵੀਰੇ।
ਠੀਕ ਹੈ, ਸਹੀ ਆ। ਤੇ ਨੌ ਕਿਲੋ ਭਾਵੇਂ ਕੋਈ ਦੋ ਟਾਈਮ ਚਵਾਈ ਕਰ ਲੇ।
ਹੂੰ ਵੀਰੇ ਭਾਵੇਂ ਚਾਰ ਟਾਈਮ ਕਰ ਲੈ ਵੀ।
ਠੀਕ ਹੈ, ਸਹੀ ਹੈ। ਤੋਰ ਦੀ ਦੋਸਤੋ, ਦੂਜਾ ਸੂਆ, ਕੱਦ ਕਾਠ ਚੈੱਕ ਕਰ ਲਓ, ਕੱਦ ਕਾਠ ਵੱਡਾ ਹੀ ਆ। ਤੇ ਇੱਕ ਥਣ ਚੋਂ ਬਹਿਣੀ ਵਾਲੇ ਪਾਸੋਂ ਦੋ ਚਾਰ ਧਾਰਾਂ ਘੱਟ ਆ, ਉਹ ਬਾਈ ਨੇ ਤੁਹਾਨੂੰ ਦੱਸ ਕੇ ਦੇਣੀ ਆ ਵੀ ਦਸ ਪਹਿਲਾਂ ਦਿੱਤਾ, ਬਾਕੀ ਤੁਸੀਂ ਦੂਰੋਂ ਨੇੜੋਂ ਆ ਕੇ ਚੋਣੇ ਆ, ਤਾਂ ਕਰਕੇ ਵੀ ਬਾਈਆਂ ਦਾ ਹਨਾ ਵੀ ਪਹਿਲਾਂ ਹੀ ਦੱਸ ਦਈਏ। ਤੋਰਾ ਤੁਹਾਨੂੰ ਦਿਖਾ ਦਿੰਨੇ ਆ। ਸੂਈ ਦਾ ਸਮਾਂ ਤੁਸੀਂ ਆਪੇ ਅੰਦਾਜ਼ਾ ਲਾ ਲਓ ਵੀ ਨੌ ਕਿਲੋ, ਭਾਵੇਂ ਤੁਸੀਂ ਦੋ ਡੰਗ ਚੋ ਲਿਓ ਬਾਈ ਦੇ ਘਰੇ।
ਇਹ ਠੰਡੀ ਸੀਲ ਆ ਵੀਰੇ,
ਥਣਾਂ ਦੇ ਸਾਈਜ਼ ਸੋਹਣੇ ਆ, ਬਾਕੀ ਹਵਾਨਾ ਵੀ ਸੋਹਣਾ ਹੈਗਾ। ਦੇਖਣ 'ਚ ਨਹੀਂ ਪਤਾ ਲੱਗਦਾ ਵੀ ਧਾਰਾਂ ਘੱਟ ਆ, ਚੋਏ ਤੋਂ ਪਤਾ ਲੱਗੂਗਾ। ਹੋ ਸਕਦਾ ਵੀ ਕਿਸੇ ਨੂੰ ਪਤਾ ਵੀ ਨਾ ਲੱਗੇ, ਪਰ ਬਾਈ ਨੇ ਗੱਲ ਸੱਚ ਦੱਸਤੀ। ਹਵਾਨੇ ਦਾ ਰੁੱਖ ਸੋਹਣਾ ਦਿੰਦਾ ਗਾ, ਥਣ ਇੱਕੋ ਜਿਹਾ ਹੱਥੀਂ ਚਵਾਈ ਵਾਲੇ ਗਿਆ ਤੇ ਨਿਖੜਵੇਂ ਲੱਗੇ ਇਕੱਲੇ ਇਕੱਲੇ। ਤੁਸੀਂ ਦੇਖ ਸਕਦੇ, ਨੇੜੇ ਤੋਂ ਵੀ ਹਵਾਨਾ ਤੁਹਾਨੂੰ ਦਿਖਾ ਦਿੰਦੇ ਆ।
ਇਹ ਜਮਾਂ ਠੰਡੀ ਸੀਲ ਆ ਵੀਰੇ, ਇਹਨੂੰ ਨਹੀਂ।
ਠੀਕ ਆ, ਸਹੀ ਹੈ। ਤੇ ਇਹਦਾ ਮੁੱਲ ਬਈ ਕੀ ਰਹਿਣਾ ਲੱਗਾ?
ਸੋਲਾਂ ਹਜ਼ਾਰ ਦੀ ਦੇ ਦਾਂਗੇ ਵੀਰੇ, ਹੋ ਜਾਊਗਾ ਵੀਰੇ, ਕਰ ਦਾਂਗੇ।
ਮਾਣ ਤਾਣ ਹੋ ਜਾਊਗਾ? ਸਹੀ ਹੈ ਦੋਸਤੋ, ਸੋਲਾਂ ਹਜ਼ਾਰ ਡਿਮਾਂਡ ਆ, ਮਾਣ ਤਾਣ ਹੋ ਜਾਊਗਾ। ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ। ਅੱਗੇ ਚੱਲਦੇ ਬਾਈ, ਤਿੰਨ ਨੰਬਰ ਬਾਈ, ਇਹਦੀ ਕੀ ਡਿਟੇਲ ਆ ਬਾਈ?
ਇਹਦਾ ਦੁੱਧ ਹੋਊਗਾ ਤੇਰਾਂ ਕਿੱਲੋ ਵੀਰੇ, ਬਾਰਾਂ ਕਿੱਲੋ ਕਹਿ ਕੇ ਦਵਾਂਗੇ।
ਠੀਕ ਆ, ਕਿੰਨਵਾਂ ਸੂਆ?
ਸੂਆ ਇਹ ਵੀਰੇ ਦੂਜਾ ਹੀ ਇਹ ਹੋਣੀ ਹੈ।
ਠੀਕ ਆ, ਥਣਾਂ ਥੁਣਾਂ ਦੀ ਕਿਵੇਂ ਆ?
ਇਹ ਵੀਰੇ ਇਹਦੇ ਨਾਲ ਇਹਦੇ ਵੀ ਥਣ ਚ ਬਹਿਣੀ ਵਾਲੇ ਪਾਸਿਓਂ, ਕਵਹਿਣੀ ਵਾਲੇ ਪਾਸਿਓਂ ਥੋੜੀਆਂ ਜਿਹੀਆਂ ਧਾਰਾਂ ਘੱਟ ਆ।
ਅੱਛਾ, ਠੀਕ ਆ,
ਮੈਂ ਕਿਹਾ ਤਿਲ ਮੰਨ ਕੇ ਲੈ ਕੇ ਜਾਵੇ ਵੀਰੇ, ਧਾਰਾਂ ਆਉਂਦੀਆਂ ਤਿਲ ਮੰਨ ਕੇ ਕੋਈ ਲੈ ਕੇ ਜਾਵੇ ਵੀਰੇ, ਤਿਲ ਮੰਨ ਕੇ ਦੇਣੀ ਆ।
ਠੀਕ ਆ, ਠੀਕ ਆ, ਠੀਕ ਆ। ਤੋਰ ਦੀ ਫਿਰ। ਮਗਰ ਕੀ ਇਹਦੇ?
ਮਗਰ ਇਹਦੇ ਵੀ ਕੁਛ
ਠੀਕ ਆ, ਸੂਈ ਦਾ ਸਮਾਂ?
ਸੂਈ ਦਾ ਵੀਰੇ ਅਗਲੇ ਨੇ ਡੇਢ ਕੁ ਮਹੀਨਾ ਕਿਹਾ, ਡੇਢ ਦੋ ਮਹੀਨੇ ਕਿਹਾ ਵਾ, ਆਪਾਂ ਨੂੰ ਕੋਈ ਨਹੀਂ ਪਤਾ।
ਠੀਕ ਆ, ਸਹੀ ਆ। ਦੋਸਤੋ ਦੂਜਾ ਸੂਆ, ਤੇਰਾਂ ਕਿਲੋ ਦੁੱਧ ਨੈਟ ਤਿਆਰ ਆ, ਭਾਵੇਂ ਤੁਸੀਂ ਦੋ ਟਾਈਮ ਚੋਲੋ। ਤਿਲ ਮੰਨ ਕੇ ਬਈ ਇਹਦਾ ਸੌਦਾ ਕਰ ਲਿਓ ਵੀ ਧਾਰਾਂ ਘੱਟ ਆ, ਪਰ ਚੱਲਦਾ ਜ਼ਰੂਰ ਆ, ਪਰ ਤੁਸੀਂ ਸੌਦਾ ਤਿਲ ਮੰਨ ਕੇ ਕਰਨਾਗਾ। ਤੇ ਕੱਦ ਕਾਠ ਚੈੱਕ ਕਰ ਲਓ, ਬਾਈ ਦਾ ਕੱਦ ਕਾਠ ਵੀ ਵੱਡਾ ਹੀ ਆ ਤੇ ਗਾਂ ਦਾ ਵੀ। ਬਾਈ ਦੇ ਕੱਦ ਕਾਠ ਦਾ ਤੁਹਾਨੂੰ ਅੰਦਾਜ਼ਾ ਹੋ ਹੀ ਜਾਣਾਗਾ, ਕੋਈ ਛੋਟਾ ਕੱਦ ਕਾਠ ਨਹੀਂ ਗਾ। ਤੋਰ ਕੇ ਵੀ ਦਿਖਾਵਾਂਗੇ, ਥਣਾਂ ਦੇ ਸਾਈਜ਼ ਵੀ ਦਿਖਾ ਦਿੰਦੇ ਆ, ਹਵਾਨਾ ਵੀ ਸੋਹਣਾ ਹੈਗਾ। ਬਾਕੀ ਪਲੀ ਪੁਲੀ ਵੀ ਚੰਗੀ ਪਈ, ਬੋਡੀ ਢਾਂਚਾ ਸੋਹਣਾ ਹੈਗਾ ਤੇ ਹਵਾਨੇ ਦਾ ਰੁੱਖ ਵੀ ਪੂਰਾ ਸੋਹਣਾ ਹੈਗਾ। ਜਿਸ ਹਿਸਾਬ ਨਾਲ ਇਹਦਾ ਹਵਾਨਾ ਵੀ ਤੇਰਾਂ ਤਾਂ ਇਹਨੂੰ ਆਰਾਮ ਨਾਲ ਕੱਢਣਾ ਚਾਹੀਦਾ। ਬਾਕੀ ਦੁੱਧ ਦੋਸਤੋ ਤੁਹਾਡੀ ਸੇਵਾ ਦਾ ਹੁੰਦਾ, ਜਿੰਨੀ ਤੁਸੀਂ ਸੇਵਾ ਕਰ ਲਓਗੇ ਓਨਾ ਦੁੱਧ ਤੁਸੀਂ ਲੈ ਸਕਦੇ ਹੋ।
ਬਾਹਲਾ ਟਾਈਮ ਨਹੀਂ ਵੀਰੇ ਸੂਈ ਨੂੰ ਹੋਇਆ।
ਹਵਾਨੇ ਦਾ ਰੁੱਖ ਦਿਖਾ ਦਾਂਗੇ, ਇੱਧਰ ਦੀ ਵੀ ਦਿਖਾ ਦਿੰਦੇ ਆ ਤੇ ਇੱਧਰ ਦੀ ਵੀ ਦਿਖਾ ਦਿੰਦੇ ਆ ਤੁਹਾਨੂੰ। ਫੇਸ ਕੁਆਲਿਟੀ ਵੀ ਚੈੱਕ ਕਰ ਲਓ ਤੇ ਹਵਾਨਾ ਵੀ ਚੈੱਕ ਕਰ ਲਓ। ਸਹੀ ਹੈ। ਇੱਧਰਲੇ ਪਾਸੋਂ ਦੱਸਿਆ ਨਾ ਬਈ?
ਹਾਂਜੀ ਵੀਰੇ,
ਠੀਕ ਹੈ, ਸਹੀ ਹੈ। ਤੇ ਮੁੱਲ ਇਹਦਾ ਬਈ ਕੀ ਰਹਿਣਾ ਲੱਗਾ?
ਇਹ ਵੀ ਅਠਾਈ ਦੀ ਦੇ ਦਾਂਗੇ ਵੀਰੇ, ਹੋ ਜਾਊਗਾ ਵੀਰੇ।
ਮਾਣ ਤਾਨ ਹੋ ਜੂ ਅਠਾਈ ਚੋਂ? ਸਹੀ ਹੈ ਦੋਸਤੋ, ਅਠਾਈ ਹਜ਼ਾਰ ਦੀ ਡਿਮਾਂਡ ਆ, ਮਾਣ ਤਾਨ ਹੋ ਜੂਗਾ। ਨੰਬਰ ਬਾਈ ਦਾ ਸਕਰੀਨ ਤੇ ਚੱਲੂ ਥੱਲੇਲੇ ਪਾਸੇ। ਅੱਗੇ ਚੱਲਦੇ ਆ ਬਾਈ, ਚਾਰ ਨੰਬਰ।
ਇਹ ਜਮਾਂਦਰੂ ਤਿਲ ਆ ਵੀਰੇ।
ਠੀਕ ਹੈ, ਜਮੰਦਰੂ ਤਿੱਲ।
ਹਾਂ ਵੀਰੇ, ਸੂਆ ਤਾਂ ਪਲੂਣੀ ਆ ਵੀਰੇ।
ਠੀਕ ਹੈ, ਸੂਆ ਕਿੰਨਾ ਇਹਦਾ? ਠੀਕ ਹੈ, ਪਹਿਲਾ ਸੂਆ, ਕਿੰਨਾ ਦੁੱਧ ਨੈਟ?
ਹਾਂ, ਇਹ ਥੱਲੇ ਨੌ ਕਿੱਲੋ ਦੁੱਧ ਹੋਊ ਵੀਰੇ।
ਠੀਕ ਹੈ, ਸੁਭਾਅ ਸੂਹ ਕਿਵੇਂ ਇਹਦਾ ਬਈ?
ਸੁਭਾਅ ਠੰਡੀ ਹੈ ਵੀਰੇ, ਕੋਈ ਨਾ ਨਾ ਵੀਰੇ, ਕੋਈ ਚੱਕਰ ਨਹੀਂ।
ਠੀਕ ਹੈ, ਸਿੰਗਾਂ ਦੀ ਕੋਈ ਦਿੱਕਤ ਤਾਂ ਨਹੀਂ? ਠੀਕ ਹੈ, ਸਹੀ ਆ। ਤੋਰ ਲਈ ਮਾੜਾ ਜਿਹਾ। ਦੁੱਧ ਤੋਂ ਪਹਿਲਾ ਸੂਆ ਇਹ ਪਲੂਣ ਹੀ ਹੈ, ਜਮੰਦਰੂ ਤਿੱਲ ਆ, ਨੌ ਲੀਟਰ ਮੰਨ ਲਓ, ਨੌ ਕਿਲੋ ਮੰਨ ਲਓ ਦੁੱਧ ਨੈਟ ਰੈਡੀ ਹੈ, ਭਾਵੇਂ ਤੁਸੀਂ ਦੋ ਡੰਗ ਚੋ ਲਓ। ਫੇਸ ਕੁਆਲਿਟੀ ਸੋਹਣੀ ਹੈ ਸਿੰਗਾਂ ਦੀ, ਬਾਈਆਂ ਦਾ ਵੀ ਬੇਫਿਕਰ ਹੋ ਜਾਓ, ਸਿੰਗਾਂ ਵੱਲੋਂ ਕੋਈ ਦਿੱਕਤ ਨਹੀਂ ਗਾ। ਤੋਰਾ ਤੁਹਾਨੂੰ ਦਿਖਾਦਾ, ਥਣਾਂ ਦੇ ਸਾਈਜ਼ ਵੀ ਤੁਹਾਨੂੰ ਦਿਖਾ ਦਿੰਦੇ।
ਕਿਹੜੇ ਥਾਂ ਤੋਂ ਤਿਲ ਆ ਬਈ ਇਹ?
ਇਹ ਮਗਰਲੇ ਪਾਸਿਓਂ, ਕੁਵੈਣੀ ਵਾਲੇ ਪਾਸਿਓਂ ਵੀਰੇ।
ਠੀਕ ਹੈ।
ਹੈ ਹੀ ਨਹੀਂ ਥਾਣੀ, ਹੈ ਨਹੀਂ, ਜਮਾਂਦਰੂ ਹੀ ਤਿਲ ਆ ਵੀਰੇ।
ਅੱਛਾ, ਜਮੰਦਰੂ ਹੀ ਤਿਲ ਆ, ਠੀਕ ਹੈ, ਸਹੀ ਹੈ ਦੋਸਤੋ। ਥਾਣੀ ਹੈ ਨਹੀਂਗਾ, ਤਿੰਨ ਥਾਣੀ ਹੈ ਨਾ?
ਤਿੰਨ ਥਾਣੀ ਆ ਵੀਰੇ।
ਠੀਕ ਹੈ, ਸਹੀ ਆ।
ਹੂੰ।
ਦਿਖਾ ਲਿਆ ਨੇੜੇ ਤੋਂ ਵੀ ਦੋਸਤੋ, ਚੈੱਕ ਕਰ ਲਓ, ਤਿੰਨ ਥਾਣੀ ਆ, ਜਮਾਂਦਰੂ ਥਾਣੀ ਹੈ ਨਹੀਂਗਾ।
ਹੂੰ।
ਤੇ ਇਹਦਾ ਮੁੱਲ ਬਈ ਕੀ ਰਹਿਣਾ ਲੱਗਾ?
ਤੇਰਾਂ ਹਜ਼ਾਰ ਦੀ ਦੇ ਦਾਂਗੇ।
ਮਾਨਤਾਨ ਹੋ ਜੂ ਤੇਰਾਂ ਠੀਕ ਹੈ, ਸਹੀ ਹੈ।
ਹੋ ਜਾਊਗਾ ਵੀਰੇ।
ਤੇਰਾਂ ਹਜ਼ਾਰ ਤੋਂ ਦੋਸਤੋ ਮਾਨਤਾਨ ਹੋ ਜਾਊਗਾ। ਅੱਗੇ ਚੱਲਦੇ ਆ ਬਈ।
ਇਹ ਥੱਲੇ ਵੀ ਨੌਂ ਕਿਲੋ ਦੁੱਧ ਆ ਵੀਰੇ।
ਸੂਆ ਬਈ ਕਿੰਨਵਾਂ?
ਸੂਆ ਇਹ ਵੀ ਦੂਜੇ ਹੋਊ ਵੀਰੇ। ਇਹ ਨਾ ਜਦੋਂ ਗੱਡੀ ਤੋਂ ਲਾਹੁਣ ਲੱਗੇ ਸੀ ਨਾ, ਗੱਡੀ ਵਾਲੀ ਦੀ ਗਲਤੀ ਨਾਲ ਇਹਦੀ ਲੱਤ ਟੁੱਟ ਗਈ ਸੀ ਵੀਰੇ।
ਠੀਕ ਹੈ।
ਤੇ ਹੁਣ ਤਾਂ ਲੱਤ ਠੀਕ ਆ, ਯਾਨੀ ਕਿ ਡੁੱਡ ਮਾਰ ਕੇ ਤੁਰਦੀ ਆ।
ਠੀਕ ਹੈ, ਤੇ ਥਣਾਂ ਦੀ ਕਿਵੇਂ ਆ?
ਥਣਾਂ ਦੀ ਓਕੇ ਆ ਵੀਰੇ ਜਮਾਂ।
ਠੀਕ ਆ, ਤੇ ਦੁੱਧ ਕਿੰਨਾ ਨੈਟ ਰੈਡੀ ਆ?
ਇਹਦਾ ਦੁੱਧ ਵੀਰੇ ਨੌਂ ਕਿਲੋ।
ਚਵਾਈ ਵਾਲਾ?
ਹਾਂ ਹਾਂ ਵੀਰੇ, ਜਮਾਂ।
ਠੀਕ ਹੈ, ਭਾਵੇਂ ਕੋਈ ਦੋ ਟਾਈਮ ਚੋਲੇ।
ਭਾਵੇਂ ਚਾਰ ਟਾਈਮ ਚੋਵੇ ਵੀਰੇ।
ਠੀਕ ਹੈ, ਸਹੀ ਹੈ, ਤੋਰ ਦੀ। ਦੋਸਤੋ ਦੂਜਾ ਸੂਆ, ਨੌਂ ਕਿਲੋ ਦੁੱਧ ਦਾ ਰੈਡੀ ਆ। ਭਾਵੇਂ ਤੁਸੀਂ ਦੋ ਡੰਗ ਚੋਲੋ ਬਾਈ ਜਾਂਦਾ, ਭਾਵੇਂ ਚਾਰ ਡੰਗ ਚੋਲੋ, ਪਰ ਦੋ ਡੰਗ ਚਵਾਈ ਬਹੁਤ ਆ। ਪਰ ਬਾਈ ਨੇ ਤੁਹਾਨੂੰ ਦੱਸਤਾ ਵੀ
ਅੱਗੇ ਨਾਲ ਤਾਂ ਬਹੁਤ ਘਟ ਗਈ ਵੀਰੇ, ਲੱਤ ਟੁੱਟ ਗਈ ਸੀਗੀ।
ਠੀਕ ਹੈ।
ਵੱਛੀ ਤਾਂ ਮਹਿੰਗੀ ਸੀਗੀ।
ਠੀਕ ਹੈ, ਸਹੀ ਹੈ, ਤੋਰ ਦੀ ਮੜਾ। ਦੋਸਤੋ ਇਹਦੀ ਲੱਤ ਟੁੱਟ ਗਈ ਸੀਗੀ ਬਾਈ ਕਹਿੰਦਾ ਜਦੋਂ ਵੀ ਗੱਡੀ ਤੋਂ ਲਾਹੀ ਹੈ ਹਨਾ, ਵੀ ਹੁਣ ਪਰ ਲੱਤ ਠੀਕ ਹੈ, ਪਰ ਤੁਰਨ ਚ ਥੋੜਾ ਤੋਰਾ ਉਸ ਹਿਸਾਬ ਦਾ ਹੋ ਗਿਆ, ਉਹ ਤੁਹਾਨੂੰ ਸਾਹਮਣੇ ਦਿਖਦਾ ਹੀ ਹੋਣਾਗਾ। ਬਾਕੀ
ਜਿਹਨੇ ਘਰੇ ਦੁੱਧ ਚੋਣ ਨੂੰ ਲੈਣੀ ਉਹਨੂੰ ਕੋਈ ਮਾੜੀ ਵੀ ਨਹੀਂ ਵੀਰੇ।
ਠੀਕ ਹੈ, ਸਹੀ ਹੈ। ਕਿਹੜੀ ਪਹਿਲੀ ਲੱਤ?
ਹਾਂ ਵੀਰੇ।
ਠੀਕ।
ਮੁੱਲ ਵੀ ਵੱਛੀਆਂ ਵਾਲਾ ਹੀ ਕਰਨਾ ਆਪਾਂ ਤਾਂ।
ਠੀਕ ਹੈ, ਸਹੀ ਹੈ। ਦੋਸਤੋ ਘਰੇ ਜੇ ਕਿਸੇ ਨੇ ਦੁੱਧ ਪੀਣ ਨੂੰ ਲੈਣੀ ਤਾਂ ਕੋਈ ਮਾੜੀ ਨਹੀਂਗੀ। ਮੁੱਲ ਵੀ ਬਾਈ ਕਹਿੰਦਾ ਵੀ ਦੁੱਧ ਦੇ ਹਿਸਾਬ ਨਹੀਂ ਕਰਨਾ। ਹਵਾਨੇ ਦਾ ਰੁੱਖ ਸੋਹਣਾ ਗਾ, ਹਵਾਨਾ ਚੈੱਕ ਕਰ ਲਓ ਇਹਦਾ। ਨੌਂ ਕਿਲੋ ਦੁੱਧ ਰੈਡੀ ਆ, ਭਾਵੇਂ ਤੁਸੀਂ ਦੋ ਟਾਈਮ ਚਵਾਈ ਕਰ ਲਓ, ਭਾਵੇਂ ਤਿੰਨ ਟਾਈਮ ਚਵਾਈ ਕਰ ਲਓ, ਭਾਵੇਂ ਚਾਰ ਟਾਈਮ। ਊਂ ਬਈ ਸੀਲ ਸਾਊ ਪੂਰੀ?
ਜਮਾਂ ਵੀਰੇ, ਕੋਈ ਇਹ
ਠੀਕ ਹੈ, ਸਹੀ ਹੈ। ਤੇ ਕੱਦ ਕਾਠ ਵੀ ਸੋਹਣਾ ਹੈਗਾ। ਤੇ ਮੁੱਲ ਬਈ ਇਹਦਾ ਕੀ ਰਹਿਣਾ ਲੱਗਾ?
ਇਹ ਵੀ ਦੇ ਦਾਂਗੇ ਤੇਰਾਂ ਦੀ ਵੀਰੇ।
ਤੇਰਾਂ ਹਜ਼ਾਰ ਦੀ?
ਹਾਂ।
ਮਾਨਤਾਨ ਹੋ ਜਾਊਗਾ?
ਹੋ ਜਾਊਗਾ ਵੀਰੇ।
ਸਹੀ ਹੈ ਦੋਸਤੋ, ਤੇਰਾਂ ਹਜ਼ਾਰ।
ਠੰਡੀ ਸੀਲ ਪੂਰੀ ਹੈ, ਕੋਈ ਲੈ
ਠੀਕ ਹੈ, ਸਹੀ ਹੈ।
ਜਿਵੇਂ ਮਰਜ਼ੀ ਹੱਥ ਲਾਈ।
ਬਾਈ ਨੇ ਤੁਹਾਨੂੰ ਹੱਥ ਲਾ ਕੇ ਦਿਖਾਈ ਦਿੱਤਾ, ਠੰਡੀ ਸੀਲ, ਤੇਰਾਂ ਹਜ਼ਾਰ ਚ ਮਾਨਤਾਨ ਹੋ ਜਾਊਗਾ। ਤੇ ਅੱਜ ਦੀ ਵੀਡੀਓ ਚ ਪੰਜ ਨਗ ਹੋ ਗਏ ਤੇ ਪੰਜੇ ਨਗ ਦੋਸਤੋ ਸੂਏ ਸਵਾਏ ਆ। ਸੂਈ ਸਵਾਈ ਚੀਜ਼ ਭਾਵੇਂ ਤੁਸੀਂ ਦੋ ਡੰਗ ਚੋਲੋ ਬਾਈ ਦੇ
ਬਾਕੀ ਵੀਰੇ ਇੱਕ ਗੱਲ ਆ, ਆਪਣੀ ਇੱਥੇ ਘਰੇ ਆਪਣੇ ਭਾਵੇਂ ਚਾਰ ਡੰਗ ਚੋ ਲਵੇ ਕੋਈ, ਆਪਣੇ ਘਰ ਦੀ ਗਾਰੰਟੀ ਹੈ, ਬਾਹਰ ਦੀ ਕੋਈ ਗਾਰੰਟੀ ਨਹੀਂ ਵੀਰੇ।
ਠੀਕ ਹੈ, ਸਹੀ ਹੈ।
ਹਾਂ।
ਸਹੀ ਗੱਲ ਹੈ ਦੋਸਤੋ। ਬਾਕੀ ਤੁਹਾਡੀ ਸੇਵਾ ਤੇ ਡਿਪੈਂਡ ਕਰਦਾ ਵੀ ਦੁੱਧ ਜਿੰਨੀ ਤੁਸੀਂ ਸੇਵਾ ਕਰ ਲਓਗੇ ਓਨਾ ਚੋਲੋਗੇ। ਬਾਈ ਦੇ ਘਰੇ ਤੁਸੀਂ ਦੋ ਡੰਗ ਚੋ ਲੈਣਾ ਹੈਗਾ, ਅੱਗੇ ਤੁਹਾਡੀ ਸੇਵਾ ਦੁੱਧ ਘਟ ਜੇ ਭਾਵੇਂ ਵੱਧ ਜੇ। ਇੱਥੋਂ ਤਸੱਲੀ ਕਰਕੇ ਬਾਈ ਜਾਂਦਾ ਲੈ ਜਾਓ। ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ।
ਇੱਕ ਮੋਬਾਈਲ ਨੰਬਰ ਹੋਰ ਬਾਅਦ ਚ ਸਕਰੀਨ ਤੇ ਲਾ ਦਾਂਗੇ ਨਾਲ।
ਠੀਕ ਹੈ, ਸਹੀ ਹੈ। ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਵੀਡੀਓ ਦੇਖਣ ਲਈ ਧੰਨਵਾਦ ਦੋਸਤੋ।